ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀ ਸ਼ੁਰੂਆਤ ਆਪਣੀ ਘੋੜੇ ਤੇ। ਅੱਜ ਜਿੱਧਰ ਨੂੰ ਕੰਮ ਜਾਊਗਾ ਆਪਾਂ ਨੂੰ ਦੱਸਾਂਗੇ। ਇੱਥੇ ਜਾ ਕੇ ਫਿਰ ਇੱਕ ਵਾਰ ਉੱਠ ਕੇ ਆ ਗਿਆ ਤੇ ਆਪਾਂ ਨੂੰ ਬਹੁਤ ਲੇਟ ਹੋ ਜਾਣਾ। ਡੈਡੀ ਤੋਂ ਗਾਲਾਂ ਮਿਲਣੀਆਂ ਅੱਜ। ਹੁਣ ਉੱਠਿਆ ਕਰਦੇ ਪੰਜ ਵਜੇ, ਅੱਜ ਆਪਾਂ ਲੇਟ ਹੋ ਗਏ ਆ। ਅੱਜ ਜਵਾਕਾਂ ਨੂੰ ਵੀ ਛੁੱਟੀ, ਉਹਨਾਂ ਵੀ ਨਾਲ ਹੀ ਜਾਣਾ ਆਪਣੇ। ਆਹ ਪਹਿਲਾਂ ਹੀ ਤਿਆਰ ਹੋ ਗਿਆ ਗਏ।
ਬਾਬੇ ਨੂੰ ਬੜਾ ਸ਼ੌਂਕ ਪੈ ਗਿਆ।
ਸਾਰਿਆਂ ਨੂੰ ਸ਼ੌਂਕ ਇਹਨਾਂ ਨੂੰ। ਅੱਜ ਚਾਚੇ ਦੀ ਛੁੱਟੀ ਕਰ ਦੇਣੀ ਆਪਾਂ ਯਾਰ। ਚਲੋ ਜੀ, ਆਪਣੇ ਸ਼ੈੱਡ ਦੇ ਵਿੱਚ ਆਪਾਂ ਚੱਲੇ ਪਹੁੰਚ ਆ। ਤੂੰ ਬੜਾ ਖਰਾਬ ਕਰਦਾ ਗੁਰੂਆ। ਤੇ ਕਿਤੇ ਬੋਰੀਆਂ ਨਹੀਂ ਪਾਸੇ ਕਰਦੇ, ਪਾਣੀ ਪੂਣੀ ਬੰਦਾ ਮਾਰ ਲੈਂਦਾ ਟਰੈਕਟਰ ਦੇ। ਦਰਿਆ ਤੇ ਜਾ ਕੇ ਧੋਣੇ ਇਹਨਾਂ ਨੂੰ। ਪੰਦਰਾਂ ਹਲਾਂ ਦਾ ਸੈੱਟ ਇਹਦੇ ਮਗਰ ਪਾ ਲਾ, ਫਾਲੇ ਫੂਲੇ ਵੇਖ ਲਾ ਸਾਰੇ। ਤੇ ਪੰਦਰਾਂ ਉੱਥੇ ਛੱਡ ਆਵਾਂਗੇ, ਉਧਰੋਂ ਤੇਰਾਂ ਲਈ ਜਾਵਾਂਗੇ, ਉਹਨੂੰ ਵੈਲਡ ਵੁਲਡ ਕਰਾ ਲਾਂਗੇ। ਲਓ ਜੀ, ਆ ਗਏ ਆਪਾਂ ਸ਼ੈੱਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਰ ਕੋਈ ਰਿਸਪੌਂਸ ਨਹੀਂ ਸਿੰਘਾਂ ਦਾ ਨਾ, ਇਸ ਵੇਲੇ ਨਾ ਕੋਈ ਹਾਲਤ ਨਹੀਂ ਹੁੰਦੀ ਵੈਸੇ। ਕੋਈ ਉਹ ਉਹਨੇ ਤੂੜੀ ਵਾਲੀ ਤੇ ਲਾ ਛੱਡਿਆ ਨਾ ਤਾਂ।
ਸੰਧੂ ਨਹੀਂ ਬੈਠੇ ਆ।
ਚਲੋ ਚਲੋ ਫਤਿਹ, ਤੂੜੀ ਵਾਲੀ ਤੇ ਕਿ ਕਿਹੜੀ ਤੇ? ਤੂੜੀ ਵਾਲੀ ਤੇ ਅੱਜ ਬਣੂ ਗੱਲ।
ਅੱਜ ਤੂੜੀ ਵਾਲੀ ਗਾਂਹ ਪਿਛਾਂਹ ਕਰੋ ਜੋਦੇ ਭਾਊ ਨਾਲ।
ਹਾਂ, ਭਲਾ ਕੀ ਉਦਾਂ ਵਾਰੀ ਘੱਟ ਆਉਂਦੀ ਆ ਤੇ ਆਪਦਾ ਗੁਪਤ ਪਹਿਰੇ ਜੀ
ਤੂੜੀ ਵਾਲੀ ਦੇ ਭਾਊ ਨਾਲ ਬਹਿ ਗਿਆ, ਤੂੰ ਕਹਿ ਮੈਨੂੰ ਪਈ ਪਈ ਤੇ ਫੜਾ ਦੇ ਬਸ।
ਜਾਸ ਨਹੀਂ ਜਾਸ ਸਿਖਾ ਦੇ।
ਪੂਰੀ ਜਾ ਸਿਖਾਉਣਾ।
ਉੱਤੇ ਨਾਲੇ ਮੱਠੀ ਚੱਲਦੀ ਆ, ਤੂੜੀ ਵਾਲੀ ਮੁੰਡਾ ਚਲਾਊ ਸਾਡਾ ਸਾਰੀ ਦਿਹਾੜੀ। ਤੇ ਵੀਡੀਓ ਆਉਣਗੀਆਂ ਸਵੇਰੇ ਬਲੌਗ 'ਚ ਤੁਹਾਡੇ ਕੋਲ। ਇਹ ਨੱਪੀ ਹੋਣੀ ਗੱਲੀ ਬਸ। ਸਿੱਖ ਲਓ ਜਾਜੂ ਜਾਂ ਚਾਚੇ ਹੋਣੀ ਤੇ ਇਸ ਤਰ੍ਹਾਂ ਕਰਦੇ ਜਦੋਂ ਸੀਜ਼ਨ ਆ ਗਿਆ ਸ਼ਰਾਬ ਪੀ ਲਈ। ਤੇ ਆਪਾਂ ਨੂੰ ਪੁੱਤ ਵਾਹੁਣੇ ਪੈਣੇ, ਕੈਬਨ ਕੂਬਨ ਲਾਈਏ ਤੇ ਚੱਲੀਏ। ਆਪਾਂ ਨੂੰ ਤੇ ਵਾਹੁਣੇ ਹੀ ਪੈਣੇ।
ਬੰਦੇ ਰੱਖੀ ਦੇ ਸੁੱਖ ਲੈਣ ਨੂੰ, ਚੱਲ ਬੰਦੇ ਹੈਗੇ ਆ ਨਾਲ, ਬੰਦੇ ਕਹਿੰਦੇ ਵੀ ਅਸੀਂ ਘਰ ਤੋਂ ਪਹਿਲਾਂ ਘਰੇ ਆ ਤੇ ਫਿਰ ਉੱਥੇ ਕੀ ਕਰੂ ਬੰਦਾ? ਤੂੰ ਹੁਣ ਤੈਨੂੰ ਕੱਲ ਅਸੀਂ
ਸ਼ਾਵਾ ਸ਼ਾਵਾ, ਚਾਹ ਛਕ ਲਓ, ਚਾਹ ਛਕ ਲਓ, ਚੱਲੀਏ। ਮੈਂ ਪੁੱਛਦਾ ਵਾਂ ਗਿੰਦੇ ਨੂੰ।
ਮੁੱਕੇ ਚਾਹ ਦੀ ਥਰਮੋਲ ਲਈ ਆਈ ਇੱਕ ਯਾਰ।
ਆਹੋ, ਉਹਨਾਂ ਕੋਈ ਡੈਕ ਨਹੀਂ ਨਾਲ ਬਣਾ।
ਆ ਗਏ ਆਪਣੇ ਡਰਾਈਵਰ, ਮੇਨ ਮੇਨ ਡਰਾਈਵਰ।
ਹੈਲੋ ਹੈਲੋ,
ਕਿਹੜੇ ਮੇਨ ਡਰਾਈਵਰ ਆ ਗਏ ਆ?
ਮੈਂ ਚਾਰ ਦਿਨ ਮੋਰੇ ਛੱਡ ਕੇ ਲਈ ਆਈ, ਡੈਕ ਕਹਿੰਦੇ ਅੱਜ ਨਹੀਂ ਮਿਲਣੇ, ਪਰਸੋਂ ਮਿਲਣੇ ਆ।
ਹੈਂ? ਹਾਂਜੀ, ਹੁਣ ਮੈਂ ਤਾਂ ਨਹੀਂ ਆਖਿਆ ਯਾਰ, ਮੈਂ ਆਖਿਆ ਦੱਸ ਦੇ।
ਬਈ ਜਾ।
ਹੋ ਵਾਹਿਗੁਰੂ।
ਉਹਦੇ ਚੱਲ ਨਾ ਲਾ ਕੇ ਲਾਈ ਉਹਨੂੰ ਕੁੜੀ ਟਰਾਲੀ ਲਿਆ ਟਰੈਕਟਰ।
ਮੈਂ ਕਹਿੰਦਾ ਬਾਅਦ ਚ ਵੇਖ ਲਾਂਗੇ, ਚੱਲਣ ਦੇ ਚੱਲਣ ਦੇ।
ਸੀਸਾ ਸਾਫ਼ ਕਰ ਲਈ।
ਅੱਛਾ, ਗੱਲ ਸੁਣਾ ਮੇਰੀ, ਅੱਜ ਅੱਠ ਵਜੇ ਗੇੜਾ ਪਾ ਦੇਣਾ ਤੂੰ।
ਅੱਠ ਵਜੇ? ਜਾਣ ਦੇ।
ਅੱਠ ਵਜੇ ਗੇੜਾ ਪਾ ਦੇਣਾ, ਸੱਤ ਤੇਰਾਂ ਹੋਏ, ਅੱਠ ਵਜੇ ਗੇੜਾ ਪਾ ਦੇਣਾ।
ਬਾਬੇ, ਸੱਤ ਵਜੇ ਮਸ਼ੀਨਾਂ ਚੱਲ ਪੈਂਦੀਆਂ। ਜਾਣ ਦੇ, ਜਾਣ ਦੇ। ਇਹਨੇ ਜਾਣਾ ਪਾਰ।
ਨਹੀਂ, ਇਹ ਤੂੜੀ ਵਾਲੀ ਤੇ ਆ, ਇਹਨੂੰ ਮੁੜ ਕੇ ਚਲਾਉਣ ਨਹੀਂ ਦਿੰਦੇ। ਅੱਜ ਫਤਿਹ ਤੂੜੀ ਵਾਲੀ ਮਸ਼ੀਨ ਤੇ। ਉਹ ਮਗਰ ਟਰੈਕਟਰ ਖਲੋਤਾ ਓ।
ਹੈਲੋ,
ਉਹ ਟਰੈਕਟਰ ਪਕੜਾ ਦੇ, ਉਹ ਟਰੈਕਟਰ ਖੋਲੋ ਕੁੜੀਆ। ਉਹ ਕਿੱਥੋਂ ਲੱਗ ਗਿਆ ਯਾਰ ਉਹਨੂੰ। ਹਾਂ ਜਾ ਜੋ ਹਾਲੇ ਨੇ।
ਕਾਲ ਨੂੰ ਫੋਨ ਲੈ ਪਏ ਆ ਗਏ।
ਨਹੀਂ ਅਜੇ।
ਉਹਨਾਂ ਤੇ ਫੇਰ ਲਾਉਣਾ ਹਜ਼ਾਰ ਰੁਪਈਆ ਨੂੰ ਲਾਉਣਾ, ਬਾਰਾਂ ਸੌ ਰੁਪਈਆ ਫੜਾ ਗਿਆ ਉਹਨੂੰ।
ਆਹੋ, ਬਸ ਠੀਕ ਆ, ਕੋਈ ਨਹੀਂ। ਹੋਰ ਵੀਰ ਕਿੱਦਾਂ? ਹੋਰ ਕਿੱਦਾਂ ਬੋਹੜ ਸਿੰਘ?
ਉਰੇ ਘਰੀ ਖੜੋਈ, ਮੜਾ ਖੜੋਈ।
ਹੁਣ ਆਪਾਂ ਦਰਿਆ ਤੋਂ ਪਾਰ ਅੱਜ ਆ ਗਏ ਟਰੈਕਟਰ ਆਪਣੇ। ਪਹਿਲਾਂ ਉਹ ਲੱਦ ਲਾ,
ਐਡੀ ਉਹ ਕਰਾਈ ਮੋਟਰ।
ਪਹਿਲਾਂ ਉਹ ਲੱਦ ਲਾ।
ਉਹ ਟਰੈਕਟਰ ਕਿਹਦਾ ਜਿਹੜਾ ਅੱਗੇ ਲੰਘ ਗਿਆ?
ਹੁਣ ਇਹਨਾਂ ਦੋਵਾਂ ਨੂੰ ਪਾਰ ਲੰਘਾ, ਮੁੜ ਕੇ ਤੀਜਾ ਕੰਪਿਊਟਰ ਕਿਰਾਏ ਵਾਲਾ ਪਾਰ ਲੰਘਾਵਾਂਗੇ।
ਮੈਂ ਇੱਕ ਛੱਡੋ ਪੋਚਾਂ ਦੇ ਤੇ ਮਾੜਾ ਜਿਹਾ ਕਰਦਾ।
ਬ੍ਰੇਕ ਨੂੰ ਬੰਦੀ
ਜੋਬਨ ਫਿਰ ਕੀ ਫੜੀ ਅਗਲੀ ਮਾੜੀ ਖੋਲ ਕੇ।
ਪਵਨ ਭਿੰਦਰਾ ਨਾ ਕੋਦਾ
ਹੂੰ, ਨਹੀਂ, ਇਹ ਪੱਕਾ ਹੀ ਆ,
ਹੈ।
ਇਹ ਪੱਕਾ ਹੀ ਆ, ਪੱਕਾ ਹੀ ਆ ਨਾਲ ਡਬਲ ਹੋ ਗਈ, ਡਬਲ ਉਹ ਤੂੰ ਨਾਲ ਲਗਾਉਂਦੇ ਦੋਵੇਂ ਲਗਾਉਣੇ।
ਚੱਲ ਵੀ ਘੋੜਿਓ ਅੱਜ ਪਾਰ। ਇੱਧਰ ਪਨੀਰੀ ਵਾਲਾ ਥਾਂ ਤਿਆਰ ਕਰਾਂਗੇ ਤੇ ਬਾਅਦ ਦੇ ਵਿੱਚ ਆਪਾਂ ਪਨੀਰੀ ਦੀ ਬਿਜਾਈ ਸ਼ੁਰੂ ਕਰ ਦੇਣੀ ਆ। ਇਹ ਜ਼ਮੀਨ ਆਪਣੀ ਤਰਨ ਤਾਰਨ ਚ ਆਉਂਦੀ, ਤਰਨ ਤਾਰਨ ਆਪਣਾ ਇੱਕ ਤਰੀਕ ਨੂੰ ਸ਼ੁਰੂ ਆ। ਇਸ ਕਰਕੇ ਇਹਦੀ ਪਨੀਰੀ ਥੋੜੀ ਜਿਹੀ ਗੇਤਰੀ ਬੀਜਾਂਗੇ। ਨਾਲੇ ਇਹਨਾਂ ਦੇ ਲੋਡ ਪਾ ਕੇ ਵੇਹਨੇ, ਅੱਜ ਤੁਹਾਨੂੰ ਦੱਸਦੇ ਆ ਕਿੰਨੀ ਕੁ। ਉਹ ਮਗਰ ਵੇਖ ਲਈ ਓਏ। ਤੇ ਹੁਣ ਚੱਲ ਵੀ ਸ਼ੇਰਾ, ਇਹ ਆਪਣੇ ਆਏ ਆਏ ਹਾਏ ਹਾਏ, ਇਹ ਟੁੱਟੇਗਾ ਟੁੱਟੇਗਾ ਰੇ ਛੂਟੇਗਾ। ਲੋ ਵੀ ਸ਼ੇਰੋ, ਨਾਂਗੇ ਕਰਮ ਵਾਲੇ ਪਾਰ। ਹੁਣ ਰੋਟੀ ਖਾਵਾਂਗੇ ਟਾਈਮ ਲੇਟ ਲਾ ਕੇ। ਪਹੁੰਚ ਗਏ ਆਪਾਂ ਡੇਰੇ ਤੇ ਹੁਣ ਪਾਰ ਵਾਲੇ ਦੇ। ਖੋ ਅਜੇ ਆਪਣਾ ਸਬਜ਼ੀ ਆਉਣੀ ਆ।
ਆਵੇ ਬਾਹਰ ਰਾਸ਼ਨ ਲੱਭ ਲਿਆ ਆਪਾਂ।
ਅੱਛਾ, ਰੋਟੀਆਂ ਖਾ ਲਓ ਫਿਰ।
ਕਿੱਥੇ ਪਈ ਸਬਜ਼ੀ ਕਹਿੰਦੇ?
ਸਬਜ਼ੀ ਤੇ ਲੈ ਆਉਂਦੀ ਆ।
ਓਏ ਉਹ ਕਹਿੰਦੇ ਪਈ ਆ।
ਇਹ ਤੇ ਰਾਤ ਦੀ ਦਾਲ ਪਈ ਹੋਵੇ।
ਤੇ ਫਿਰ ਕੀ ਦਾਲ ਨਾਲ ਰਗੜਨੀ?
ਇਹ ਨਾ ਖਾ ਜਾਣੀਆਂ ਦਾਲ ਚ ਭਾਲਦਾ।
ਖੂਹ ਪੈਣ ਦੀ ਖੂਹ।
ਸਬਜ਼ੀ ਤਾਜ਼ੀ ਨਾ ਖਾਵਾਂਗੇ।
ਆਵਾ ਚੈੱਕ ਕਰ ਵੀ।
ਤਾਰ ਨਾਲ ਹੀ ਆਪਾਂ ਲੈ ਜਾਣੀ। ਹੁਣ ਗਰਮੀ ਦਾ ਮੌਸਮ ਆ ਗਿਆ, ਮੂੰਹ ਬੰਨ੍ਹ ਲਏ ਸਾਰਿਆਂ ਨੇ ਵੀ ਲੋ ਜੀ ਵਗਦੀ ਆ, ਕੰਮ ਇਦਾਂ ਹੀ ਚੱਲਣੇ ਹੁਣ। ਹੁਣ ਅਸੀਂ ਮੋਟਰਾਂ ਦੀ ਸੈਟਿੰਗ ਜਿਸ ਤਰ੍ਹਾਂ ਜਿੱਥੇ ਮੋਟਰ ਫਿੱਟ ਹੋਣ ਵਾਲੀ ਹੁਣੇ ਕਰੀ ਜਾਂਦੇ, ਕਿਉਂਕਿ ਬਾਅਦ ਦੇ ਵਿੱਚ ਗਰਮੀ ਜ਼ਿਆਦਾ ਹੀ ਵਧਣੀ ਆ। ਅੱਜ ਸਾਰੀਆਂ ਮੋਟਰਾਂ ਖੋਲ ਕੇ ਇਹਨਾਂ ਨੂੰ ਬੈਰਿੰਗ ਬੂਰਿੰਗ ਇਹਨਾਂ ਦੀ ਰਿਪੇਅਰ ਸ਼ੁਰੂ ਕਰਾਂਗੇ। ਬੈਰਿੰਗ ਸਾਰੇ ਨਵੇਂ ਵਿੱਚ ਪੁੱਤ, ਨਾਲ ਵਿੱਚ ਚਲੇ ਦੇ ਵਿੱਚ ਰੱਖ ਦੇ, ਨਾਲ ਨਾਲ
ਓਏ ਆਹ ਜਿਹੜੇ ਪੈਪ ਚੁੱਕ ਕੇ ਵਿੱਚ ਰੱਖ ਦੇ।
Pipe pipe
ਰੱਖ ਦੇ ਨੀ। ਉਹਦੀ ਮੇਰੀ ਗੱਲ ਕੀਤੀ।
ਕਿੱਦਾਂ ਵੇਖੀ ਹੁਣ ਇਹਨਾਂ ਮੋਟਰਾਂ ਦੇ ਰੌਣਕ, ਸਫਾਈਆਂ ਸਫੂਈਆਂ ਕਰਕੇ ਬਸ ਇਹਨਾਂ ਤੇ ਹੁਣ ਰੌਣਕ ਲੱਗਿਆ ਕਰਨੀ ਆ। ਮੰਡ ਖੇਤਰ ਆਪਣਾ, ਇੱਥੇ ਬਹੁਤ ਵਧੀਆ ਛਾਂ ਪਪੂਲਰਾਂ ਦੀ। ਪਹਿਲੇ ਸਾਲ ਜੋਬਣਾ ਬੜਾ ਮੰਦਾ ਹਾਲ ਸੀ ਗੁਰੂਆ। ਪਹਿਲੇ ਸਾਲ ਅਸੀਂ ਟਰਾਲੀ ਦੇ ਵਿੱਚ ਤੰਬੂ ਲਾਇਆ ਤੇ ਸੇਕ ਵੱਜੀ ਜਾਵੇ, ਪਾਣੀ ਪੂਰਾ ਲਾਵੇ। ਤੇ ਹੁਣ ਵੇਖਾਂ, ਹੁਣ ਰੁੱਖ ਛਾਂ, ਹੁਣ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ, ਉਦੋਂ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ। ਹੈਂ ਹੁਣ ਆ ਆ ਹੀ ਨਾ ਆਮ ਮੋਟਰਾਂ ਦੇ ਉੱਤੇ ਕੋਠੇ ਪਾਏ ਆ, ਜਿਸ ਤਰ੍ਹਾਂ ਪਾਰ ਆਪਣੇ ਖਾਦ ਖੂਦ ਰੱਖਣ ਨੂੰ, ਟਰੈਕਟਰ ਟਰੂਕਟਰ ਰੱਖਣ ਨੂੰ। ਇਹਦੇ ਵਿੱਚ ਦੋ ਟਰੈਕਟਰ ਖਲੋ ਜਾਂਦੇ ਆ। ਬਸ ਚੌਵਾਂ ਗੁੱਠਾਂ ਦੇ ਗਾਡਰ ਫਿੱਟ ਕਰਕੇ ਤੇ ਉੱਤੇ ਲੋਹੇ ਦੇ ਐਂਗਲ ਲਾ ਕੇ ਤੇ ਲੰਮੀਆਂ ਸਲੇਟਾਂ ਆ ਜਾਂਦੀਆਂ ਤੇ ਉੱਤੇ ਵੀ ਸਲੇਟਾਂ ਪੈ ਜਾਂਦੀਆਂ। ਬਹੁਤ ਵਧੀਆ ਤੇ ਘੱਟ ਖਰਚੇ ਦੇ ਵਿੱਚ ਇਹ ਆਪਣਾ ਸ਼ੈੱਡ ਬਣ ਜਾਂਦਾ ਕਮਰਾ। ਤੇ ਨਾਲੇ ਇਹਦੇ ਨਾ ਸੀਮਟ ਬਜਰੀ ਨਾ ਇੱਟਾਂ ਲਿਆਉਣ ਦੀ ਲੋੜ, ਜਦੋਂ ਸਲੇਟਾਂ ਖਰਾਬ ਹੋਈਆਂ ਉਦੋਂ ਸਲੇਟਾਂ ਨਵੀਆਂ ਪਾ ਦਿਓ ਤੇ ਕਬਾੜ ਦੇ ਭਾਅ ਵੀ ਚੱਲ ਜਾਣੀਆਂ। ਉੱਦਾਂ ਇੱਟਾਂ ਲਿਆਓ, ਸੀਮਟ ਲਿਆਓ, ਬਜਰੀ ਲਿਆਓ ਤੇ ਲੈਂਟਰ ਪਾਓ, ਸੌ ਹੁੰਦਾ ਖਪਾ। ਅਰਮਾਨ ਨਾਲ ਇਸ ਤਰ੍ਹਾਂ ਦਾ ਬਣਾ ਕੇ ਤੇ ਘੱਟ ਖਰਚੇ ਦੇ ਵਿੱਚ ਤੇ ਵੱਧ ਮੁਨਾਫਾ ਇਹਦਾ, ਨਾ ਇਹਨੇ ਲੀਕਣਾ ਨਾ ਇਹਨੇ ਇਹਦੇ 'ਚ ਵਾਛੜ ਜਾਣੀ। ਬਹੁਤ ਵਧੀਆ ਜੁਗਾੜ ਆ ਇਹ। ਅੱਜ ਲੋ ਕਾਫੀ ਵਗਣ ਡਈ, ਮੋਟਰਾਂ ਖੋਲ ਖੋਲ ਕੇ ਰੱਖੀ ਜਾਵਾਂਗੇ ਸਾਰੀਆਂ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ ਵੀ ਕਈ ਵੀਰਾਂ ਦਾ ਆਪਾਂ ਨੂੰ ਬਾਹਰਲੇ ਬੰਨਿਓ, America, Canada, U S A, ਉੱਥੋਂ ਸਾਰੇ ਵੀਰਾਂ ਦਾ ਫੋਨ ਆਉਂਦੇ ਰਹਿੰਦੇ ਆ ਵੀ ਵੀਰ ਜੀ ਬਹੁਤ ਵਧੀਆ ਬਲੌਗ ਲੱਗਦੇ ਆ। ਕੋਈ ਵੀਰ ਆਂਦਾ ਵੀ ਦੋਵਾਂ ਘੰਟਿਆਂ ਦਾ ਬਣਾਓ, ਕੋਈ ਆਂਦਾ ਇੱਕ ਘੰਟੇ ਦਾ ਬਣਾਓ। ਤੇ ਕਿਉਂਕਿ ਜਿਹੜਾ ਬੰਦਾ ਵੇਖਣ ਡਿਆ ਪੈਂਦਾ ਨਾ, ਉਹਨੂੰ ਇਸ ਚੀਜ਼ 'ਚ ਵਧੀਆ ਲੱਗਣ ਡਿਆ ਪੈਂਦਾ ਵੀ ਚੰਗੀਆਂ ਗੱਲਾਂ।
कोई बात नहीं, इतने ला के दरिया में दे छोड़ दी, बहुत पानी दे दी, इतना पानी दे ते अपन भी पानी खत्म हो।
ਹਰ ਇੱਕ ਬੰਦੇ ਦਾ ਆਪੋ ਆਪਣੀ ਸੋਚ ਹੁੰਦੀ, ਜਿਹੜੇ ਬੰਦੇ ਨੂੰ ਜਿਹੋ ਜਿਹੀਆਂ ਗੱਲਾਂ ਉਹਨੇ ਉਹੋ ਜਿਹਾ ਬਲੌਗ ਉਹਨੇ ਆਪਣਾ ਲੱਭ ਹੀ ਲੈਣਾ। ਅਤੇ ਜਿਹੜੇ ਆਪਣੇ ਬਲੌਗ ਆ, ਇਹ ਖੇਤੀਬਾੜੀ ਨਾਲ ਰਿਲੇਟਡ ਆ।
एक राउंड बहुत पानी देता वो
ਆਪਾਂ ਜੋ ਜੀਵਨ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਰਦੇ ਹਾਂ, ਉਹੋ ਹੀ ਸਾਰਾ ਤੁਹਾਨੂੰ ਦਿਖਾਈਦਾ।
ना ज्यादा नहीं होगी वो।
ਇਹਦੇ ਵਿੱਚ ਕੋਈ ਉਹੋ ਜਿਹਾ ਨਹੀਂ ਹੁੰਦਾ ਵੀ ਵਾਧੂ ਡਫੂਸ ਮਾਰੀਏ ਤੁਹਾਨੂੰ ਜਾਂ ਝੂਠ ਮਾਰੀਏ।
आध बार तो वो ना जल्दी इधर ला के वो कबू ना गई में चला जाए मोटर
ਜੋ ਕੁਛ ਵੀ ਕਰਦੇ ਆ, ਸਾਰੀ ਦਿਹਾੜੀ ਤੁਹਾਨੂੰ ਰੂਟੀਨ ਦੇ ਵਿੱਚ ਦਿਖਾਈਦਾ। ਬਾਕੀ ਇੰਨਾ ਲੰਮਾ ਟਾਈਮ ਨਹੀਂ ਹੁੰਦਾ ਵੀ ਆਪਾਂ ਇੱਕ ਘੰਟੇ ਦਾ, ਦੋਵਾਂ ਘੰਟਿਆਂ ਦਾ ਬਲੌਗ ਬਣਾਈਏ, ਕਿਉਂਕਿ ਕੰਮ ਦੇ ਵਿੱਚ ਕੰਮ ਨਾਲ ਕਰੀਦਾ ਵਾ, ਵਿਹਲੇ ਤਾਂ ਹੁੰਦੇ ਨਹੀਂ।
हमारे गाँव पानी अस्सी नब्बे फुट पे है, तो तब ला के ट्यूबवेल में पानी तब पीते तो कहता पानी बहुत दे मोटर लेकर आऊँ मैं
ਉਹ ਫਿਰ ਨਾਲ ਨਾਲ ਕੰਮ ਦੇ ਕਈ ਵਾਰ ਡੈਡੀ ਹੋਣਾ ਤੋਂ ਗਾਲਾਂ ਗੂਲਾਂ ਲੈ ਕੇ ਅਤੇ ਮਸਾਂ ਹੀ ਤੀਹਾਂ ਪੈਂਤੀਆਂ ਮਿੰਟਾਂ ਦਾ ਬਲੌਗ ਤਿਆਰ ਕਰੀਦਾ ਵਾ।
दरिया में ला के चला।
ਕੋਈ ਨਹੀਂ, ਅਗਾਂਹ ਨੂੰ ਹੌਲੀ ਹੌਲੀ ਆਪੇ ਟਾਈਮ ਮਿਲਦਾ ਜਾਊਗਾ। ਅਜੇ ਤਾਂ ਚਲੋ ਆਪਦੀ ਜ਼ਿੰਮੇਵਾਰੀ ਵੀ ਵੱਧ ਹੁੰਦੀ ਆ, ਨਾਲ ਟਰੈਕਟਰ ਟਰੂਕਟਰ ਵਾਹੀਦੇ ਆ, ਉਹਦਾ ਕਰਕੇ ਬੜਾ ਫਰਕ ਪੈਂਦਾ ਵਾ। ਅਤੇ ਆਪਾਂ ਤਾਂ ਤਾਂ ਕਰਦੇ ਹੁੰਦੇ ਆ ਵੀ ਮੈਂ ਨਾ ਜਦੋਂ ਆਪਣੇ ਬੱਚਿਆਂ ਨੂੰ ਵੇਖਿਆ ਟੀ ਵੀ 'ਤੇ ਬਲੌਗ ਵੇਂਹਦਿਆਂ ਨੂੰ, ਉਹ ਬਲੌਗ ਵੇਂਹਦੇ ਸੀ ਜਿੱਦਾਂ ਕਿ ਉਹ ਫੈਸ਼ਨ ਵਾਲੇ ਅਤੇ ਵੱਧ ਪੈਸੇ ਵਾਲੇ, ਮਹਿੰਗੀਆਂ ਗੱਲੀਆਂ ਗੱਡੀਆਂ ਵਾਲੇ, ਉਹ ਗੱਲਾਂ ਵੀ ਉੱਦਾਂ ਦੀਆਂ ਹੀ ਕਰਨ ਲੱਗ ਪਏ ਸੀ। ਅਤੇ ਫਿਰ ਮੇਰੇ ਮਾਇੰਡ ਦੇ ਵਿੱਚ ਆਇਆ ਵੀ ਯਾਰ ਚਲੋ ਸੋਸ਼ਲ ਮੀਡੀਆ ਹਰ ਇੱਕ ਚੀਜ਼ ਉਹਦੇ ਉੱਤੇ ਪਈ ਆ, ਪਰ ਬੱਚੇ ਵੇਂਹਦੇ ਆ ਅਤੇ ਉਹੋ ਜਿਹੀਆਂ ਹੀ ਮਾਇੰਡ ਦੇ ਵਿੱਚ ਗੱਲਾਂ ਆਉਂਦੀਆਂ। ਇਸ ਕਰਕੇ ਮੈਂ ਜਦੋਂ ਇਹ ਆਪਣਾ ਚੈਨਲ ਤਿਆਰ ਕੀਤਾ ਤਾਂ ਮੈਂ ਨਾਲ ਬੱਚੇ ਵੀ ਇਹਦੇ ਵਿੱਚ ਲਏ। ਬੱਚੇ ਕੰਮ ਕਰਦੇ ਆ ਸਾਰੀ ਦਿਹਾੜੀ ਸਾਡੇ ਨਾਲ, ਜਿੱਦਣ ਛੁੱਟੀ ਹੋਵੇ ਸਾਰੀ ਦਿਹਾੜੀ ਨਾਲ ਕੰਮ ਕਰਾਉਂਦੇ ਆ। ਉਹਦੇ ਨਾਲ ਕੀ ਹੁੰਦਾ ਵਾ ਵੀ ਜਦੋਂ ਕੋਈ ਇਹ ਬਲੌਗ ਵੇਖੂਗਾ, ਛੋਟੇ ਬੱਚੇ ਵੇਖਣਗੇ ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਮਹਿਸੂਸ ਹੋਊਗਾ ਵੀ ਅਸੀਂ ਵੀ ਕੰਮ ਕਰਨਾ ਵਾ, ਵੀ ਆਪਦੇ ਮਾਂ ਪਿਓ ਦੇ ਨਾਲ ਕੰਮ ਕਰਕੇ ਉਹਨਾਂ ਦਾ ਹੱਥ ਵਟਾਉਣਾ ਵਾ। ਅਤੇ ਜੇ ਚੰਗੀਆਂ ਚੀਜ਼ਾਂ ਵੇਖਣਗੇ ਤਾਂ ਆਪਣੇ ਆਪ ਉਹ ਚੰਗੇ ਕੰਮਾਂ ਵੱਲ ਅਟਰੈਕਟਿਵ ਹੋਣਗੇ। ਇਸ ਕਰਕੇ ਜਿੰਨਾ ਵੀ ਹੋਈਦਾ, ਇਸੇ ਕਰਕੇ ਨਾਲ ਬੱਚਿਆਂ ਨੂੰ ਵੀ ਜੋੜੀਦਾ ਵਾ ਵੀ ਬੱਚੇ ਜਿਹੜੇ ਆ ਇਹਦੇ ਤੋਂ ਸੇਧ ਲੈਣ ਅਤੇ ਕੋਈ ਵੀ ਕੰਮ ਜਿਹੜਾ ਵੀ ਕਰਦੇ ਆ, ਜੇ ਜੇ ਖੇਤੀਬਾੜੀ ਕਰਦੇ ਆ ਤਾਂ ਖੇਤੀਬਾੜੀ 'ਚ ਇੰਟਰਸਟ ਲੈਣ, ਜੇ ਕੋਈ ਹੋਰ ਕੰਮ ਕਰਦੇ ਆ ਤਾਂ ਉਹਦੇ ਵਿੱਚ। ਕਿਉਂਕਿ ਜਦੋਂ ਆਪਾਂ ਆਪਦੇ ਕੰਮ ਨੂੰ ਮਾੜਾ ਸਮਝਣ ਲੱਗ ਪੈਂਦੇ ਹਾਂ ਨਾ, ਉਦੋਂ ਜਿਹੜਾ ਕੰਮ ਆਪਾਂ ਕਿਤੇ ਵੀ ਵੇਖੀਏ ਵੀ ਜੇ ਮਿਸਤਰੀ ਆ ਨਾ ਤਾਂ ਉਹ ਉਹਦਾ ਅਗਾਂਹ ਬੱਚਾ ਮਿਸਤਰੀ ਪੁਣਾ ਨਹੀਂ ਕਰਦਾ, ਕਿਉਂਕਿ ਆਪਾਂ ਬੱਚੇ ਦੇ ਵਿੱਚ ਲਾਗੇ ਉਹ ਗੱਲਾਂ ਕਰਦੇ ਹਾਂ ਵੀ ਇਸ ਕੰਮ ਦੇ ਵਿੱਚ ਕੋਈ ਨਹੀਂ ਫਾਇਦਾ, ਇਹ ਕੰਮ ਦੇ ਵਿੱਚ ਕੁਛ ਨਹੀਂ ਹਾਲ। ਜੇ ਖੇਤੀਬਾੜੀ ਵਾਲਾ ਵਾ ਤਾਂ ਉਹਦਾ ਬੱਚਾ ਵੀ ਅਗਾਂਹ ਛੇਤੀ ਕੀਤਿਆਂ ਖੇਤੀਬਾੜੀ 'ਚ ਨਹੀਂ ਪੈਂਦਾ ਸੀ। ਉਹ ਆਂਦਾ ਸੀ ਵੀ ਯਾਰ ਇਹਦੇ ਵਿੱਚ ਬਚਦਾ ਹੀ ਕੁਛ ਨਹੀਂ ਆ। ਉਹ ਬੱਚੇ ਜੋ ਆਪਾਂ ਕਵਾਂਗੇ ਉਹੀ ਸੁਣ, ਉਹਦੇ ਤੋਂ ਹੀ ਉਹ ਜਾਂਚ ਸਿੱਖਦੇ ਆ। ਹੁਣ ਆਪਣੇ ਬੱਚੇ ਨਾਲ ਲੱਗੇ ਹੁੰਦੇ, ਉਹਨਾਂ ਨੂੰ ਪਤਾ ਵਾ ਵੀ ਸਾਨੂੰ ਖੇਤੀਬਾੜੀ ਤੋਂ ਸਭ ਕੁਛ ਬਚਦਾ ਵਾ, ਕਿਉਂਕਿ ਅਸੀਂ ਉਹਨਾਂ ਦੇ ਲਾਗੇ ਗੱਲਾਂ ਹੀ ਇੱਦਾਂ ਕਰਦੇ ਹਾਂ ਵੀ ਬੜਾ ਆਪਾਂ ਨੂੰ ਕਿਰਪਾ ਮਾਲਕ ਦੀ, ਖੇਤੀਬਾੜੀ ਤੋਂ ਆਪਾਂ ਆਹ ਕੁਛ ਅਚੀਵ ਕੀਤਾ, ਆਹ ਕੁਛ ਮਿਲਿਆ। ਉਹ ਫਿਰ ਹੁਣ ਬੱਚਿਆਂ ਨੂੰ ਵੀ ਇਹ ਆ ਵੀ ਅਸੀਂ ਖੇਤੀਬਾੜੀ ਕਰਨੀ ਆ, ਹੌਲੀ ਹੌਲੀ ਮਸ਼ੀਨਰੀ ਦੇ ਵਿੱਚ ਸੁਧਾਰ ਕਰਾਂਗੇ, ਕਿਉਂਕਿ ਜੋ ਆਪਣੇ ਫਾਦਰ ਸਾਹਿਬ ਹੋਣੀ ਕਰ ਗਏ, ਉਹ ਤੋਂ ਪਹਿਲਾਂ ਉਹ ਫੋਰ ਬਾਏ ਫੋਰ ਟਰੈਕਟਰਾਂ ਤੋਂ ਬਿਨਾਂ ਵਾਹੀ ਕਰਦੇ, ਉਹ ਸਾਡੇ ਨਾਲੋਂ ਵੀ ਜ਼ਿਆਦਾ ਹਾਰਡ ਵਰਕ ਕਰਦੇ ਸੀ।
ਉਸ ਤੋਂ ਬਾਅਦ ਅਸੀਂ ਆਏ, ਅਸੀਂ ਫੋਰ ਬਾਈ ਫੋਰ ਟਰੈਕਟਰ ਲਿਆਂਦੇ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਸੌਖੇ ਹੋ ਗਏ। ਹੁਣ ਅਗਾਂਹ ਆਉਣ ਵਾਲੀ ਪੀੜ੍ਹੀ ਜਿਹੜੀ ਆ, ਜਿਸ ਤਰ੍ਹਾਂ ਜ਼ਮਾਨਾ ਵੀ ਚੇਂਜ ਹੋਈ ਜਾਂਦਾ, ਅਗਾਂਹ ਏ ਸੀ ਵਾਲੇ ਟਰੈਕਟਰ ਆ ਜਾਣੇ, ਏ ਸੀ ਕੈਬਨ ਵਾਲੀਆਂ ਮਸ਼ੀਨਾਂ ਆ ਜਾਣੀਆਂ, ਉਹਨਾਂ ਨੇ ਇਹਨਾਂ ਨੂੰ ਵੀ ਸੌਖੇ ਹੋ ਜਾਣਾ। ਇਸ ਕਰਕੇ ਆਪਦੇ ਕਿੱਤੇ ਨੂੰ ਕਦੀ ਵੀ ਆਪਦੇ ਬੱਚਿਆਂ ਦੇ ਲਾਗੇ ਮਾੜਾ ਨਾ ਕਹੋ ਅਤੇ ਜੋੜ ਕੇ ਰੱਖੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਵੇਂਹਦੇ ਰਹਿੰਦੇ ਆ, ਕਿਉਂਕਿ ਬਾਹਰ ਤੋਂ ਬਹੁਤ ਫੋਨ ਆਉਂਦੇ ਰਹਿੰਦੇ ਭਾਜੀ ਵੀ ਤੁਹਾਡੇ ਬਲੌਗ ਵੇਖ ਕੇ ਸਾਨੂੰ ਇੱਕ ਤਾਂ ਪੰਜਾਬ ਦੀ ਯਾਦ ਆਉਂਦੀ ਆ ਅਤੇ ਇੱਕ ਸਾਨੂੰ ਬਹੁਤ ਵਧੀਆ ਲੱਗਦਾ ਵਾ ਵੀ ਤੁਸੀਂ ਆਪਦੇ ਕਿੱਤੇ ਦੇ ਨਾਲ ਜੁੜੇ ਆ। ਅਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇਹੋ ਜਿਹੇ ਬਲੌਗਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਿਆ ਕਰੋ ਤਾਂ ਕਿ ਆਪਣੇ ਬੱਚੇ ਜਿਹੜੇ ਆ ਨਾ ਵੀ ਇਹਨਾਂ ਚੀਜ਼ਾਂ ਦੇ ਨਾਲ ਜੁੜਨ, ਆਪਦੇ ਕਿੱਤਿਆਂ ਦੇ ਨਾਲ ਜੁੜਨ ਅਤੇ ਆਪਦੇ ਦੇਸ਼ ਦੇ ਨਾਲ ਜੁੜਨ, ਆਪਦੇ ਪਿੰਡ ਦੇ ਨਾਲ ਜੁੜੇ ਰਹਿਣ। ਇਹ ਚੀਜ਼ਾਂ ਜਿਹੜੀਆਂ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਜਿੰਨਾ ਵੀ ਹੋ ਸਕੇ। ਅਤੇ ਆਪਾਂ ਵੀ ਤੁਹਾਡੇ ਨਾਲ ਜੋ ਡੇਲੀ ਰੂਟੀਨ ਦੇ ਵਿੱਚ ਕਰਦੇ ਹਾਂ ਉਹੀ ਸ਼ੇਅਰ ਕਰੀਦਾ, ਕੋਈ ਉਹਦੇ ਵਿੱਚ ਝੂਠ ਨਹੀਂ ਮਾਰੀਦਾ, ਸਭ ਕੁਝ ਤੁਹਾਨੂੰ ਬਲੌਗਾਂ ਦੇ ਵਿੱਚ ਪਤਾ ਲੱਗ ਹੀ ਜਾਂਦਾ। ਹੁਣ ਚੱਲਦੇ ਹਾਂ ਅਗਲੀ ਮੋਟਰ 'ਤੇ ਅਤੇ ਉਹਨੂੰ ਖੋਲ੍ਹਦੇ ਹਾਂ, ਨਾਲੋਂ ਨਾਲ ਖੋਲ੍ਹੀ ਜਾਂਦੇ, ਨਾਲੋਂ ਨਾਲ ਤੁਹਾਡੇ ਨਾਲ ਗੱਲਾਂ ਕਰੀ ਜਾਂਦੇ। ਅਤੇ ਬਹੁਤ ਅੱਜ ਕਰਿਓ। ਹੁਣ ਮੋਹਨ ਦਾ ਕਿੰਨਿਆਂ ਨੇ ਪੁੱਛਿਆ ਉਦਣ ਦਾ ਮੋਹਨ ਨਹੀਂ ਦਿਖਦਾ, ਮੈਂ ਕਿਹਾ ਮੋਹਨ ਭਾਜੀ ਚਲੇ ਗਿਆ, ਹੁਣ ਸਾਡਾ ਆਹ ਵਾ ਮੁੰਡਾ ਤੇ ਹੁਣ ਇਹਦਾ ਮਨ ਖੁਸ਼ ਰਹੂਗਾ। ਮੋਹਨ ਜਿਹੜਾ ਵਾ ਗਰਮੀ ਤੋਂ ਭੱਜ ਗਿਆ, ਉਹ ਆਂਦਾ ਮੈਂ ਪਹਾੜਾਂ 'ਚ ਜਾਣਾ। ਚਲੋ ਵੇਖ ਲੈ ਪਹਾੜਾਂ ਦਾ ਇਲਾਜ ਉਹ ਵੀ। ਫੜ ਲੈ ਚਾਬੀਆਂ, ਚੱਲ ਹੁਣ ਅਗਲੀ ਮੋਟਰ ਤੇ।
ਆਪਣੇ ਮੰਡ ਦੇ ਡੰਗਰ ਜਿਹੜੇ ਚਰਦੇ ਰਹਿੰਦੇ ਆ, ਇੱਥੇ ਇਹ ਫਾਇਦਾ ਹੁਣ ਵੀ ਪੱਠਾ ਡੱਕਾ ਵਾਧੂ, ਘਾਹ ਫੂਸ ਵਾਧੂ, ਐਦਾਂ ਡੰਗਰ ਚਰਦੇ ਰਹਿੰਦੇ। ਮੁੜ ਕੇ ਸ਼ਾਮਾਂ ਨੂੰ ਜਾ ਕੇ ਬੰਨ੍ਹ ਦੇਣੇ ਮੁੜ ਕੇ ਜਿੰਨਾ ਵੀ ਆ। ਇੱਥੇ ਉਹ ਡੰਗਰ ਲੈ ਕੇ ਆਈਦੇ ਆ ਜਿਹੜੇ ਡੰਗਰ ਦੁੱਧ ਨਹੀਂ ਦਿੰਦੇ, ਕਿ ਜਾਂ ਪਿੰਡ ਜਾ ਕੇ ਵੀ ਇਹਨਾਂ ਨੂੰ ਤੂੜੀ ਤੰਦ ਪਾਉਣਾ, ਤੇ ਇੱਥੇ ਨਾਲ ਤੂੜੀ ਖਾਈ ਜਾਂਦੇ ਆ ਤੇ ਨਾਲ ਇਹ ਪੱਠਾ ਡੱਕਾ ਮਿਲਦਾ ਜਾਂਦਾ, ਨਾਲੇ ਪਾਣੀ ਖੁੱਲ੍ਹਾ ਨਹਾਉਣ ਨੂਣ ਨੂੰ। ਇਹ ਕਿ ਡੰਗਰਾਂ ਦਾ ਕੰਮ ਆਪਣੇ ਲੋਕ ਛੱਡਦੇ ਜਾਂਦੇ ਆ, ਪਰ ਕਰਨਾ ਚਾਹੀਦਾ ਜ਼ਰੂਰ। ਮੂੰਹ ਬੱਧੇ ਆ ਵਾਢਾ ਮੈਂ ਆ ਵਧੀਆ ਕਿ ਨਹੀਂ ਜਗਾੜ ਸੈੱਟ।
ਵੇਖਿਆ ਡਿੱਗ ਪਿਆ। ਉਹ ਵੀ ਹੈਗੀ ਆ, ਉਹਦੇ ਜੁਗਾੜ ਬਦਲ ਦਿੰਨੇ ਆ। ਤੱਕ ਪਾਈ ਆ ਨੂਰ ਨੇ ਵੀ।
ਮੈਂ ਕਿਹਾ ਤੂੰ ਕ- ਕ- ਕਾਂਡੀ ਲਡਾਉਣੀ ਫਿਰ ਮੈਂ ਫਿਰ।
ਧੰਨ ਦੇ ਕੰਢੇ ਕਦੋਂ ਲਾਈ ਜਾਂਦੇ ਤੁਸੀਂ?
ਨੱਪੀ ਆ ਕਿੱਲੀ ਤੇ।
ਹੈ ਧੰਨਾ ਦੇ ਕੰਢੇ ਤੇ ਲਾਏ
ਧੰਨਾਂ ਦੇ ਕੰਢੇ ਕਦੋਂ ਆ? ਨੜਿਆਂ ਨੁੜਿਆਂ ਨੜਿਆਂ ਨੁੜਿਆਂ ਵਾਲਿਆਂ।
ਚੱਲ ਵੀ ਸ਼ੇਰ,
ਇਹਦੇ ਵੀ ਨੀ ਧੰਨਾ ਦੇ ਕੰਢੇ ਲਾਏ, ਜਿੱਥੇ ਕਿਤੇ ਹੈਗੇ ਨੀ ਦੂਜੇ ਸਫੇਦਾ ਫੂਦਾ ਰੋਕਾ ਉੱਥੇ ਉਹਨੂੰ ਉਹਨੂੰ ਲਾਇਆ ਕਰ।
ਚੱਲ ਬਾਬਾ ਹੁਣ।
ਸ਼ਾਵਾ ਸ਼ਾਵਾ, ਖੇਡੋ ਕੰਮ ਨੂੰ, ਢਿੱਲੇ ਆ ਤੁਸੀਂ। ਮੁੰਡੇ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੇ ਆ। ਆ ਪੱਖਾ ਆਪਣਾ ਜੁਗਾੜ ਵਧੀਆ ਕਿ ਨਹੀਂ?
ਗਾੜੀ ਹੱਥ ਰੱਖੀ ਨਾਲ, ਪਾਣੀ ਡੁੱਲੇ ਨਾ ਬਾਹਰ।
ਬਾਹਲਾ ਘੱਟਾ ਝਾਕਦਾ ਇਹਨਾਂ ਦੇ ਯਾਰ, ਨਹੀਂ ਤੇ ਐਂ ਲੱਗਦੇ ਪੁਰਾਣੇ ਜਿਹੇ ਹੋ ਗਏ ਹੁੰਦੇ ਤੇ।
ਹਾਂ, ਸਵੇਰੇ ਧੋ ਕੇ ਲਿਆਂਦੇ।
ਆਹ
ਤੋਂ ਸਾਲ ਮਾਰ ਕੇ ਕਹਿੰਦੇ ਮਰ ਜਾ।
ਓਏ ਚੱਲ ਭਰ ਭਰ ਕੇ ਬਾਹਰ ਬਾਹਰ ਨਹੀਂ
ਇੰਨੀ ਦੂਰ ਆਵਾਜ਼ ਆਉਂਦੀ ਤੇ ਇਹ ਤੇਰੇ
ਕਿਹੜੀ
ਪਾਣੀ ਦਾ ਘਰ ਨੂੰ ਹੱਥ ਦੇ ਪਾਸੇ ਕਰ ਲੈਣਾ, ਹੱਥ ਹੱਥ ਰੱਖਣ ਦਾ ਪਾਣੀ ਦਾ ਡੋਲ ਦੇਣਾ।
ਇੱਥੋਂ ਚਾਹੀਦੀ ਐ ਬੰਦ ਦੀ। ਉਹ ਨਜ਼ਾਰੇ ਵਾਲੀ ਯਾਰ
ਉਹ ਵੀ ਹੈਗੀ ਆ।
ਪਾਣੀ ਦੇ ਘੁੱਟ ਕੇ ਰੱਖਣਾ ਹੱਥ ਵੀ ਡੋਲੇ ਨਾ ਤੇ ਪਾਣੀ ਡੋਲ ਦੇਣਾ।
ਪੁਰਾਣੀ।
ਸ਼ਾਵਾ ਸ਼ਾਵਾ ਸ਼ਾਵਾ,
ਪਾ ਲਓ ਪਾਣੀ ਲਾ ਕੇ ਰੱਖਣਾ ਵਾ, ਲਾ ਕੇ ਰੱਖ ਕੇ ਰੱਖਣਾ, ਲਾ ਕੇ ਰੱਖਣਾ ਨੂੰ ਅਸਰ।
ਵੇਖੀ ਤੇ ਹੋਈ ਸੀ ਹੈਂ, ਵੇਖੀ ਸਹੀ ਆ।
ਬਹੁਤ ਬਹੁਤ ਬਹੁਤ।
ਹੱਥ ਘੁੱਟ ਕੇ ਰੱਖ ਗਾੜੀ।
ਅਜੇ ਤੇ ਮਾਸਾ ਵੀ ਨਹੀਂ ਗੁਰੂਓ, ਕੀ ਕਰਨ ਡਿਆ ਤੁਸੀਂ ਯਾਰ? ਕਿਉਂ ਇਹ ਲੱਗੇ ਆ?
ਦੂਜਾ ਫੜਾ ਓਏ ਚਾਚਾ, ਤੂੰ ਵਿੱਚ ਵਿੱਚ ਜੇ ਵੇ, ਤੂੰ ਸਾਈਡ ਤੋਂ ਵੇਖਿਆ ਵਾ।
ਹੂੰ ਗੁਰੂ ਜਾਓ ਯਾਰ,
ਉਹ ਟਰੈਕਟਰ ਆਪੇ ਹੀ
ਉਹ ਲਿਆਉਂਦੇ ਕੋਈ ਨਹੀਂ ਸਤਾਰਾਂ।
ਮੱਠਾ ਚੱਲਦਾ ਉਹ ਉਹਨਾਂ ਬੜਾ ਖੂਹਾ।
ਲਿਆਉਣ ਨੂੰ ਤੁਹਾਡਾ ਜੀ ਕਰਨਾ। ਪੈ ਗਈ ਜਾਲੀ ਹੁਣ। ਹੁਣ ਪਾਣੀ ਪਾਓ ਇਹਨਾਂ ਨੂੰ ਵਾਵਾ ਰੱਖ ਕੇ।
ਇੱਥੋਂ ਇੱਥੋਂ ਪਾ ਕੇ ਨਾ ਬੰਨ ਕੇ, ਇੱਥੋਂ ਬੰਨ ਕੇ ਥੱਲਿਓਂ।
ਸਵੇਰੇ ਇੱਥੇ ਫਾਰਮ ਤੇ ਬੰਦੇ ਆਉਣੇ ਆਪਣੇ ਹੁਣ। ਉੱਤੇ ਸੁੱਤਾ ਹੋਵੇ, ਤੀਜਾ ਮੀਡੀਅਮ ਹੀ ਲੱਗਾ, ਨਾਲ ਸੁੱਤਾ ਵੀ ਹੋਵੇ।
ਅੱਜ ਆਪਾਂ ਵਾਹ ਕੇ ਵੇਖੇ ਸੱਤ ਸੌ ਪਚਵੰਜਾ Arjun Novo C R D engine. ਚਲੋ ਵਧੀਆ ਚੱਲੇ ਆ, ਪਰ ਇਹਨਾਂ ਦੀ ਬੜਕ ਥੋੜ੍ਹੀ ਜਿਹੀ ਗੁੰਮ ਜਿਹੇ ਹੁੰਦੇ ਆ, ਤੇ ਉਸ ਤਰ੍ਹਾਂ ਟਰੈਕਟਰ ਜ਼ੋਰ ਜ਼ਾਰ ਬਹੁਤ ਮਾਰਦੇ ਵਧੀਆ। ਇੱਕ ਮਗਰ ਪੰਦਰਾਂ ਹਲ ਤੇ ਇੱਕ ਮਗਰ ਤੇਰਾਂ ਹਲ, ਤੇ ਵਧੀਆ ਵਾ, ਚਲਾਉਣ 'ਚ ਵੀ ਬਹੁਤ ਬੈਸਟ ਵਾ। ਕੰਟਰੋਲ ਕੰਟਰੋਲ ਲੀਵਰ ਬਹੁਤ ਵਧੀਆ ਵਾ ਇਹਦਾ। ਤੇ ਬਾਕੀ ਜਿੱਦਾਂ ਜਿੱਦਾਂ ਪੂਰੀ ਫੁੱਲ, ਅੱਜ ਤੇ ਆਪਣਾ ਥਾਂ ਥੋੜ੍ਹਾ ਜਿਹਾ ਬਣਿਆ ਸੀ, ਤੇ ਜਿੰਨੀ ਜਿੰਨੀ ਫੁੱਲ ਐਵਰੇਜ ਹੋਊਗੀ, ਕਿੰਨਾ ਘੰਟੇ ਦਾ ਖਾਂਦੇ, ਕੀ ਸਿਸਟਮ, ਉਹ ਆਪਾਂ ਜਦੋਂ ਲੰਮੇ ਘੇਰੇ ਵਾਏ ਉਦੋਂ ਇਹਨਾਂ ਦੀ ਪੂਰੀ ਐਵਰੇਜ ਕੱਢਾਂਗੇ। ਬਰਾਬਰ ਬਰੋਬਰ ਟੈਂਕੀਆਂ ਭਰ ਕੇ ਇਕੱਠੇ ਸਟਾਰਟ ਕਰਾਂਗੇ ਤੇ ਪੂਰਾ ਟਾਈਮ ਨੋਟ ਕਰਕੇ ਕਿੰਨਾ ਥਾਂ ਆਉਂਦੇ ਤੇ ਕਿੱਦਾਂ ਕਿੱਦਾਂ ਸਾਰੀ ਤੁਹਾਨੂੰ ਐਵਰੇਜ ਦੇ ਵਿੱਚ ਦੱਸਾਂਗੇ ਜੀ, ਫਿਰ ਪੂਰਾ ਪਤਾ ਲੱਗੂਗਾ ਕਨੈਕਟ। ਤੇ ਜਿੱਦਾਂ ਜਿੱਦਾਂ ਵੀ ਆਪਣਾ ਹੋਇਆ, ਕਿਉਂਕਿ ਅੱਜ ਇਹਦੀ ਆਪਾਂ ਦੋਵਾਂ ਟਰੈਕਟਰਾਂ ਦੀ ਆਪੋ ਆਪਣੇ ਥਾਂ ਬਹਿ ਕੇ ਟ੍ਰੇਨਿੰਗ ਲਈ ਆ, ਤੇ ਕਿਉਂਕਿ ਆਪ ਵਾਹ ਕੇ ਪਤਾ ਲੱਗ ਜਾਂਦਾ ਟਰੈਕਟਰਾਂ ਬਾਰੇ ਵੀ ਕਿੱਦਾਂ ਚੱਲਦੇ, ਕਿੱਦਾਂ ਨਹੀਂ ਚੱਲਦੇ। ਕਿਉਂਕਿ ਜਿਹੜਾ ਆਪਾਂ ਕਿਸੇ ਦੀਆਂ ਗੱਲਾਂ ਸੁਣੀਆਂ ਜਿਹੜੀਆਂ ਹੋਰ ਚੀਜ਼ ਹੁੰਦੀ ਹੈ, ਜਿਹੜੀ ਆਪ ਅੱਖੀਂ ਵਾਹ ਕੇ ਵੇਖੀਏ ਉਹ ਚੀਜ਼ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਹੁਣ ਇੱਕ ਵੀਰ ਮੈਨੂੰ ਆਖਣ ਡਿਆ ਵੀ ਕਿੰਨੇ ਤੇ ਪੰਜ ਸੌ ਚਾਲੀ ਚੱਕਰ ਪੂਰੇ ਹੁੰਦੇ। ਵੀਰ ਜੀ ਤੁਸੀਂ ਹਿਸਾਬ ਲਾਓ, ਅੱਜ ਮੈਂ ਦੋਵੇਂ ਟਰੈਕਟਰ ਚਲਾ ਕੇ ਵੇਖੇ, ਸੱਤ ਸੌ ਪਚਵੰਜਾ ਇੱਕੋ ਹੀ ਕੰਪਨੀ ਦੇ ਬਣੇ, ਇੱਕੋ ਹੀ ਟਰੈਕਟਰ, ਤੇ ਉਹਨਾਂ ਦੇ ਗੇੜਿਆਂ ਦਾ ਤੇ ਉਹਨਾਂ ਦੇ ਇੰਜਣ ਦਾ ਥੋੜ੍ਹਾ ਥੋੜ੍ਹਾ ਫਰਕ ਵਾ। ਇੱਕ ਥੋੜ੍ਹਾ ਜਿਹਾ ਲੋਡ ਵੱਧ ਚੁੱਕਦਾ ਵਾ, ਇੱਕ ਥੋੜ੍ਹਾ ਜਿਹਾ ਘੱਟ ਚੁੱਕਦਾ ਵਾ। ਬਾਕੀ ਸਾਰਾ ਜਿਉਂ ਜਿਉਂ ਵਗੂਗਾ। ਇੰਨਾ ਵਾ ਵੀ ਜਿਹੜਾ ਘੱਟ ਚੁੱਕਦਾ ਇਹ ਥੋੜ੍ਹਾ ਜਿਹਾ ਚੱਲਿਆ ਵੀ ਤੀਹ ਕੁ ਘੰਟੇ ਆ, ਤੇ ਦੂਜਾ ਟਰੈਕਟਰ ਜਿਹੜਾ ਵਾ ਉਹ ਚੱਲਿਆ ਵੀ ਆਪਣਾ ਸੱਠ ਘੰਟੇ ਚੱਲ ਗਿਆ। ਫਰਕ ਕੁਛ ਨਾ ਕੁਛ ਤੇ ਵੀ ਪੈਂਦਾ ਵਾ। ਬਾਕੀ ਸਾਰੀ ਇਹਨਾਂ ਦੀ ਇੰਟਰਵਿਊ ਲਵਾਂਗੇ ਤੇ ਆਪਣੇ ਚੈਨਲ ਦੇ ਨਾਲ ਜੁੜੇ ਰਿਹਾ ਕਰੋ। ਇਹਦੇ ਵਿੱਚ ਆਪਾਂ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਪਾਉਂਦੇ ਰਹੀਦਾ ਵਾ, ਜੋ ਜੋ ਆਪਾਂ ਡੇਲੀ ਰੂਟੀਨ ਦੇ ਵਿੱਚ ਕਰਦੇ ਹਾਂ। ਆਹ ਵੇਖ ਲਓ, ਕੋਈ ਇਹਦੇ 'ਚ ਹੈ ਨਹੀਂ ਵੀ ਤੁਹਾਨੂੰ ਸਹੀ ਸਹੀ ਫੋਟੋਆਂ ਦਿਖਾਈ ਜਾਈਏ, ਜਿੱਦਾਂ ਦੇ ਹੈਗੇ ਆ। ਹੁਣ ਪੈਲੀ ਵਾਹ ਗਿਆ, ਮੂੰਹ ਸਿਰ ਘੱਟਾ ਪਿਆ ਵਾ ਤੇ ਕੋਈ ਸ਼ੰਗ ਸ਼ਰਮ ਨਹੀਂ ਆ। ਆ ਬੰਦੇ ਸਾਡੇ ਖੁੱਭ ਗਏ ਆ ਤੇ ਚਵਲਾਂ ਸਿਣੇ ਥੱਲੇ ਵੜ ਗਏ। ਇਹਨਾਂ ਨੂੰ ਅੱਜ ਮੰਡ ਦਾ ਰਾਹ ਦਿਖਾਇਆ, ਇਦਾਂ ਜਾ ਜਾਊ। ਨਹੀਂ ਰਹਿਣ ਦੇ, ਚੱਪਲਾਂ ਥੋੜਾ ਛੱਡ ਕੇ ਜਾਣੀਆਂ ਹੁਣ। ਮੈਦਾਨ ਦੇ ਵਿੱਚ ਚੁੱਕੋ ਚੱਪਲਾਂ ਆਪਦੀਆਂ।
ਉਹ ਕੱਢ ਤੂੰ ਪਰਲੀ ਪਰਲੀ ਕੱਢ।
ਦੋਵਾਂ ਦੀਆਂ ਖੁੱਭ ਗਈਆਂ ਓਏ। ਬਸ ਠੀਕ ਆ, ਲੈ ਜਵਾਨੋ।
ਚੱਲ ਉਹ ਵੀ ਕੱਢ।
ਇਹ ਸਹੀ ਆ।
ਲੱਭ ਲੀਆਂ ਚਵਲਾਂ ਸ਼ੇਰਾਂ ਨੇ।
ਤਗੜੇ ਹੋ ਕੇ ਲੱਭੀਆਂ।
ਵਿੱਚੇ ਛੱਡ ਕੇ ਭੱਜੂ ਹੀ। ਐਨੂੰ ਚੜੋ ਸਿੱਧੇ ਐਨੂੰ, ਧਿਆਨ ਨਾਲ ਇੱਥੇ ਡਿੱਗਣਾ ਪਿਓ।
ਮੇਰੇ ਡੂੰਘਾ ਹੋਣਾ ਇੱਥੇ।
ਇਹੋ ਜਿਹੇ ਰਾਵਾਂ 'ਚ ਚੱਲਣਾ ਸਿੱਖਣਾ ਵਾ, ਫੇਰ ਹੀ ਜਾ ਕੇ ਕਾਮਯਾਬੀਆਂ ਹਾਸਲ ਹੋਣੀਆਂ ਆਪਾਂ ਨੂੰ।
ਇਹ ਕੀ ਆ?
ਚਪਲਾਂ ਪੁੱਤ, ਚਪਲਾਂ ਦੋਵਾਂ ਦੀਆਂ ਫਸ ਗਈਆਂ, ਕੱਢ ਕੇ ਲਿਆ ਖਿੱਚ ਕੇ ਇਹਨਾਂ ਨੂੰ।
ਮੈਂ ਡੰਗਰ ਮਾਂ ਕੱਢਿਆ ਉਹਦੇ ਨਾਲ। ਮੈਂ ਆ ਮਾਂ ਨਿਕਲਿਆ, ਮੁੜ ਕੇ ਮੈਨੂੰ ਮੈਂ ਫਸ ਗਿਆ, ਮੁੜ ਕੇ ਮੈਨੂੰ ਮਾਂ ਕੱਢਿਆ।
ਚਲੋ ਜੀ ਸ਼ੇਰੋ। ਵੇ ਕੀ ਹਾਲਤ ਹੋ ਗਈ ਇਹਨਾਂ ਦੀ। ਘੱਟਾ ਬੜਾ ਇਹਨਾਂ ਦੇ,
ਇੱਥੇ ਛੇ ਸੱਤ, ਇੱਕ ਨਹੀਂ।
ਘੱਟਾ ਬੜਾ ਜੰਮਦਾ ਇਹਨਾਂ ਦੇ ਵੇ ਹਨਾ।
ਘਟਾ ਨਹੀਂ, ਉਹ ਆਪਣੇ ਥਾਂ ਸਰ ਇੱਥੇ ਸਮਝਾ ਤਾਂ ਨਾਲ ਉਹ ਗਾੜੀ ਥਾਂ ਨਹੀਂ ਹੈਗਾ ਨੇ।
ਦਰ ਬਣਾ ਮੈਨੂੰ ਕੱਢਿਆ।
ਬਾਲਚ ਬੁਲਚ ਮਾਰੀ ਹੋਏ ਫੇਰ।
ਜੇ ਮੈਂ ਮਰ ਜਾਂਦੀ ਫੇਰ ਤਾਂ ਬੜੀ ਗੱਲ ਬਣੀ।
ਓ ਬਸ ਕਦੋਂ ਚੀਜ਼।
ਕਿਹਦੀ ਮੈਂ ਮਰ ਗਈ
ਐਸਾ ਵਾ ਕਹਿੰਦਾ ਮੈਂ ਡੰਗਰ ਕੱਢੇ, ਮੈਂ ਗੁਰੂ ਤੂੰ ਕਿੱਥੇ?
ਯਾਰ।